2 ਮਹੀਨਿਆਂ ਬਾਅਦ 32,000 ਦੇ ਟੈਸਟ ਹੁੰਦੇ ਸੀ, ਉਹ ਅਸੀਂ ਕਰਜ਼ਾ ਚੱਕ ਕੇ ਫੇਰ ਅਸੀਂ ਕੁੜੀ ਦਾ ਇਲਾਜ ਕਰਾਉਂਦੇ ਤੇ ਆਹ ਸਿਰਫ ਪਾਣੀ ਕਾਰਨ ਇੰਨਾ ਬੁਰਾ ਹਾਲ ਸੀ। ਹੁਣ ਵੀ ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ। ਬਾਥਰੂਮਾਂ 'ਚ ਸਾਡੇ ਇੰਨੀ ਸਮੈਲ ਆਉਂਦੀ ਹੈ, ਸਾਡੇ ਨਹਾਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ।
ਨਹੀਂ, ਦੇਖੋ ਜੀ, ਮਾਨ ਸਾਹਿਬ, ਇਹ ਜਿਹੜੀ ਸਰਕਾਰ ਹੈ ਭਗਵੰਤ ਸਿੰਘ ਮਾਨ ਜੀ ਦੀ, ਇਸ ਇਲਾਕੇ ਤੋਂ, ਇਸ ਹਲਕੇ ਤੋਂ ਐਮਐਲਏ ਹੈ ਤੇ ਉਹ ਸਾਰੇ ਲੋਕਾਂ ਦੇ ਐਮਐਲਏ ਆ। ਉਹ ਇਕੱਲੇ ਗਿਣੇ ਚੁਣੇ ਕੋਈ ਅਮੀਰ ਲੋਕਾਂ ਦੇ ਐਮਐਲਏ ਨਹੀਂ ਹੈਗੇ। ਜਿਹੜੇ ਲੋਕ ਨੇ, ਇਹ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਹੈ। ਤੇ ਪਰ ਜਦੋਂ ਐਮਐਲਏ ਬਣ ਕੇ ਬੰਦਾ ਆਉਂਦਾ ਹੈ ਤਾਂ ਉਹਨੂੰ ਸਿਰਫ ਉਹ ਗਿਣੇ ਚੁਣਵੇਂ ਤਕੜੇ ਲੋਕ ਦਿਖਦੇ ਆ, ਇਹ ਲੋਕ ਨਹੀਂ ਦਿਖਦੇ। ਇਹਨਾਂ ਨੂੰ ਤਾਂ ਕੀੜੀਆਂ ਮਕੌੜੇ ਸਮਝਦੇ ਆ ਵੀ ਪੈਰਾਂ ਜਿੰਨੇ ਥੱਲੇ ਆ ਕੇ ਮਰ ਜਾਣ, ਕਿਉਂਕਿ ਹਾਲਾਤ ਦੇਖੋ ਕਿੰਨੇ ਗੰਭੀਰ ਹੈ। ਆ ਪਾਣੀ ਕੋਈ ਮੀਂਹ ਵਾਲਾ ਪਾਣੀ ਨਹੀਂ ਖੜਾ ਉਰੇ, ਇਹ ਪਾਣੀ ਇਹਨਾਂ ਦੇ 12 ਮਹੀਨੇ 30 ਦਿਨ ਇੱਦਾਂ ਹੀ ਖੜਦਾ ਹੈ। ਤੇ ਲੋਕਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਡੇਂਗੂ ਮਲੇਰੀਆ ਦੀ ਬਿਮਾਰੀ ਨਿੱਤ ਹੋ ਰਹੀ ਹੈ। ਕਈ ਲੋਕ ਉਰੇ ਜਿਹੜੇ ਪੀੜਤ ਬੈਠੇ ਆ, ਕਈ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਪਰ ਇਹ ਗੁੰਗੀ ਬਹਿਰੀ ਸਰਕਾਰ ਨੂੰ ਨਾ ਤਾਂ ਦਿਖ ਰਿਹਾ ਨਾ ਸੁਣ ਰਿਹਾ, ਕਿਉਂਕਿ ਇਹਨਾਂ ਨੇ ਆਪਣੀ ਜਿਹੜੀ ਰਿਕੁਐਸਟ ਸੀ, ਇਹਨਾਂ ਨੇ ਰਿਟਨ ਦੇ ਤੌਰ ਤੇ ਐਸਡੀਐਮ ਸਾਹਿਬ ਨੂੰ ਵੀ ਭੇਜੀ ਹੈ, ਇਹਨਾਂ ਨੇ ਐਸਡੀਓ ਨੂੰ ਵੀ ਭੇਜੀ ਹੈ, ਐਕਸੀਅਨ ਨੂੰ ਵੀ ਭੇਜੀ ਹੈ, ਕਮੇਟੀ ਦੇ ਈਓ ਨੂੰ ਵੀ ਭੇਜੀ ਹੈ ਔਰ ਮੌਕੇ ਦੇ ਮੌਕੇ ਦੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੀ ਭੇਜੀ ਹੈ।
ਘਰ ਵਾਲੇ ਨੂੰ ਵੀ ਭੇਜੀ ਹੈ ਜੀ।
ਪਰ ਫਿਲਹਾਲ ਇਹਨਾਂ ਲੋਕਾਂ ਦੀ ਕੋਈ ਸਾਰ ਨਹੀਂ ਫੜੀ ਜਾ ਰਹੀ, ਕਿਉਂਕਿ ਉਹ ਗੌਰ ਨਹੀਂ ਕਰ ਰਹੇ। ਮੁੱਖ ਮੰਤਰੀ ਉੱਪਰੋਂ ਹੈਲੀਕਾਪਟਰ ਤੇ ਆਉਂਦੇ ਆ, ਹੈਲੀਕਾਪਟਰ ਤੇ ਚਲੇ ਜਾਂਦੇ ਆ। ਉਹਨਾਂ ਨੂੰ ਪਤਾ ਨਹੀਂ ਧੂਰੀ ਦੇ ਇਲਾਕੇ ਦਾ ਕਿੰਨਾ ਮਾੜਾ ਹਾਲ ਹੈ। ਉਹ ਧੂਰੀ ਦੇ ਸਾਰੇ ਇਲਾਕੇ ਦਾ, ਇਕੱਲੇ ਬਸੰਤ ਕਲੋਨੀ ਦਾ ਨਹੀਂ। ਪਿਛਲੇ ਦਿਨੀਂ ਅਸੀਂ ਵਾਰਡ ਨੰਬਰ 16, 17, 18 ਦੀ ਜਿਹੜੀ ਇੱਕ ਗਲੀ ਹੈ ਜਨਤਾ ਨਗਰ ਦੇ ਵਿੱਚ, ਉੱਥੇ ਬੜਾ ਮਾੜਾ ਹਾਲ ਹੈ। ਉੱਥੇ ਤੁਸੀਂ ਦੇਖਿਆ ਕਿ ਲੋਕਾਂ ਦੇ ਘਰਾਂ 'ਚ ਪਾਣੀ ਕਿਵੇਂ ਵੜ ਰਿਹਾ। ਇਹੀ ਹਾਲ ਹਿੰਮਤਪੁਰੇ ਮਹੱਲੇ ਦਾ ਹੈ। ਉੱਥੇ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਸ਼ੇਰਪੁਰ ਰੋਡ ਤੇ ਜਿਹੜੇ ਘਰ ਨੇ, ਜਿਹੜਾ ਪੁਲ ਬਣਾਇਆ ਇਹਨਾਂ ਨੇ, ਉਹਦੇ ਕਰਕੇ ਜਿਹਨਾਂ ਨੇ ਪਾਣੀ ਦੀ ਸਪਲਾਈ ਦੀ ਜਿਹੜੀ ਨਿਕਾਸੀ ਸੀ ਉਹਦਾ ਪ੍ਰਬੰਧ ਨਹੀਂ ਕੀਤਾ, ਉਹ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ, ਲੋਕਾਂ ਦੇ ਘਰ ਖਰਾਬ ਕਰ ਰਿਹਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਉਰੇ ਸੜਕਾਂ ਤਾਂ ਹੈ ਨਹੀਂ, ਉਰੇ ਸਾਰੇ ਕਿਤੇ ਇੱਕ ਛੋਟੇ ਛੋਟੇ ਦਰਿਆ ਬਣੇ ਹੋਏ ਆ। ਜਾਂ ਤਾਂ ਸਾਨੂੰ ਕਿਸ਼ਤੀਆਂ ਦੇ ਦੇਣ ਵੀ ਅਸੀਂ ਆਪਦੇ ਉਸ ਮੋੜ ਤੋਂ ਇੱਧਰ ਘਰ ਨਾ ਆਉਣ ਨੂੰ ਕਿਸ਼ਤੀਆਂ ਤੇ ਆ ਜਾਇਆ ਕਰੀਏ, ਜਾਂ ਅਸੀਂ ਆਪਦੇ ਬੱਚਿਆਂ ਨੂੰ ਘਰੇ ਬਿਠਾ ਲਈਏ, ਨਾ ਸਕੂਲ ਭੇਜੀਏ, ਨਾ ਕਿਤੇ ਸਾਡੇ ਘਰੇ ਨਾ ਕੋਈ ਦੁੱਧ ਵਾਲਾ ਆਉਂਦਾ ਹੈ, ਨਾ ਕਿਤੇ ਬੱਚੇ ਜਾ ਸਕਦੇ ਆ, ਕਿਉਂਕਿ ਜਦ ਵੀ ਬੱਚੇ ਘਰੋਂ ਬਾਹਰ ਨਿਕਲਦੇ ਹੈ ਉਹਨਾਂ ਦੀ ਸਕੂਲ ਡਰੈਸ ਖਰਾਬ ਹੁੰਦੀ ਹੈ। ਉਰੇ ਪਾਣੀ ਦੇਖੋ ਕਿੰਨੇ ਬੂਟ ਹਮੇਸ਼ਾ ਗਿੱਲੇ ਹੋ ਕੇ ਜਾਂਦੇ ਹੈ। ਇਹ ਜਿਹੜੀ ਗੱਲ ਮੈਨੂੰ ਕੱਲ੍ਹ ਜਨਤਾ ਨਗਰ ਦੇ ਬੱਚਿਆਂ ਨੇ ਗੱਲ ਆਖੀ ਹੈ ਕਿ ਜਦ ਵੀ ਅਸੀਂ ਜਾਂਦੇ ਹਾਂ ਸਾਡੇ ਪੈਰਾਂ ਤੇ ਛਾਲੇ ਏਡੇ ਏਡੇ ਹੋ ਚੁੱਕੇ ਹੈ, ਕਿਉਂਕਿ ਸਾਨੂੰ ਪਾਣੀ ਚੋਂ ਲੰਘਣਾ ਪੈਂਦਾ ਤੇ ਪਾਣੀ ਚ ਆਉਣਾ ਪੈਂਦਾ। ਤੇ ਸੀਐਮ ਸਾਹਿਬ ਨੂੰ ਤੇ ਜਾਂ ਉਹਨਾਂ ਦੇ ਦਫ਼ਤਰ ਨੂੰ ਜਾਂ ਐਸਡੀਓ ਐਕਸੀਅਨ ਨੂੰ ਉਹਨਾਂ ਦੇ ਭੋਰਾ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਅਸੀਂ ਬੜੀ ਬੇਨਤੀਆਂ ਕੀਤੀਆਂ, ਰਿਕੁਐਸਟਾਂ ਕੀਤੀਆਂ, ਅਖਬਾਰਾਂ 'ਚ ਕਰਾਇਆ, ਪੱਤਰਕਾਰਾਂ ਨੂੰ ਕਿਹਾ, ਪਰ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੋਕ ਕੀੜੀਆਂ ਮਕੌੜੇ ਦਿਖ ਰਹੇ ਆ ਵੀ ਇਹਨਾਂ ਨੂੰ ਜਿੰਨਾ ਮਰਜ਼ੀ ਮਿੱਧੋ ਤੇ ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਦੱਸਣਾ ਚਾਹੁੰਦੇ ਆ, ਅਸੀਂ ਉਰੇ ਕੋਈ ਪਾਰਟੀ ਤੌਰ ਤੇ ਨਹੀਂ ਆਏ, ਕੋਈ ਰਾਜਨੀਤੀ ਤੌਰ ਤੇ ਨਹੀਂ ਆਏ, ਉਰੇ ਆਏ ਆ ਸ਼ਹਿਰ ਦਾ ਵਸਿੰਦਾ ਹੋਣ ਦੇ ਨਾਤੇ, ਕਿਉਂਕਿ ਨਾ ਤਾਂ ਉਰੇ ਕੋਈ ਵੋਟਾਂ ਨੇ ਜਿਹੜੀਆਂ ਮੈਂ ਵੋਟਾਂ ਲਈ ਆਇਆ ਉਰੇ। ਇਹ ਮੈਂ ਉਰੇ ਪਹਿਲਾਂ ਵੀ ਕਿੰਨੀ ਵਾਰ ਆ ਕੇ ਰੌਲਾ ਪਾਇਆ, ਈਓ ਦੇ ਖਿਲਾਫ ਧਰਨਾ ਲਾਇਆ ਸੀ, ਅਸ਼ਵਨੀ ਕੁਮਾਰ ਈਓ ਹੁੰਦੇ ਸੀ ਉਦੋਂ। ਤੇ ਅੱਜ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਤਮਾਮ ਸਾਰੇ ਸਿਸਟਮ ਨੂੰ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਫੇਰ ਨਾ ਕਿਹੋ ਕਿ ਅਸੀਂ ਗਾਹਾਂ ਵਾਲਾ ਸਟੈਪ ਜਿਵੇਂ ਮਹੱਲਾ ਵਾਸੀ ਕਹਿਣਗੇ, ਜਿਵੇਂ ਉਰੇ ਦੇ ਜਿਹੜੇ ਨਗਰ ਵਾਸੀ ਹੈ ਕਹਿਣਗੇ, ਅਸੀਂ ਉਹ ਸਟੈਪ ਚੱਕਾਂਗੇ, ਭਾਵੇਂ ਉਹ ਸਰਕਾਰ ਦੇ ਕਿੰਨਾ ਮਰਜ਼ੀ ਉਲਟ ਹੋਵੇ। ਨਾ ਅਸੀਂ ਤੁਹਾਤੋਂ ਝਿਪਣਾ ਹੈ, ਨਾ ਅਸੀਂ ਡਰਨਾ ਹੈ। ਇਹੀ ਤੁਹਾਨੂੰ ਰਿਕੁਐਸਟ ਹੈ, ਚਾਹੇ ਸਾਡੀ ਬੇਨਤੀ ਕਬੂਲ ਕਰੋ, ਚਾਹੇ ਸਾਡੀ ਧਮਕੀ ਕਬੂਲ ਕਰੋ, ਇਹ ਤੁਹਾਡੇ ਤੇ ਹੈ।
ਸ਼ਹਿਰ ਦੀਆਂ ਸਟਰੀਟ ਲਾਈਟਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਸਟਰੀਟ ਲਾਈਟਾਂ ਤਾਂ ਦਿਖਾਵੇ ਵਾਲੀਆਂ ਲਾਈਟਾਂ ਨੇ। ਇਹਨਾਂ ਨੇ ਕੇਰਾਂ ਪਾਤੀਆਂ ਵੀ ਇੰਨੇ ਪੈਸੇ ਦੀਆਂ ਲਾਈਟਾਂ ਲੱਗ ਗਈਆਂ, ਨਾ ਤਾਂ ਰਾਤ ਨੂੰ ਚੱਲਦੀਆਂ ਨੇ, 90% ਲਾਈਟਾਂ ਖਰਾਬ ਪਈਆਂ ਨੇ। ਨਾ ਮਾਨ ਸਾਹਿਬ ਉਹਨਾਂ ਨੇ ਇੱਕ ਇੱਕ ਵਾਰ ਵੀ ਉਰੇ ਆ ਕੇ ਧੂਰੀ ਵਿੱਚ ਬਿਨਾਂ ਸਿਕਿਉਰਿਟੀ ਤੋਂ ਉਰੇ ਆਏ ਨੇ। ਮਾਨ ਸਾਹਿਬ ਕਦੇ ਨਹੀਂ ਉਰੇ ਪਹੁੰਚੇ, ਨਾ ਲੋਕਾਂ 'ਚ ਆਏ ਨੇ, ਨਾ ਲੋਕਾਂ ਨਾਲ ਗੱਲ ਕਰੀ ਹੈ। ਆਹ ਸਟਰੀਟ ਲਾਈਟ ਦੇਖੋ, ਉਰੇ ਕਿਹੜੀ ਸਟਰੀਟ ਲਾਈਟ ਤੁਹਾਨੂੰ ਦਿਖਦੀ ਹੈ? ਉਹਨਾਂ ਨੇ ਇਹ ਲੋਕਾਂ ਦੀ ਸਟਰੀਟ ਲਾਈਟ ਤਾਂ ਨਹੀਂ ਲਾਈਆਂ, ਜਿਹੜੇ ਕਰੋੜਾਪਤੀ ਨੇ, ਜਿਹੜੇ ਆਪਦੇ ਪੱਲਿਓਂ ਵੀ ਲਾ ਸਕਦੇ ਆ, ਉਹਨਾਂ ਦੇ ਘਰਾਂ ਮੂਹਰੇ ਲਾਈਆਂ ਨੇ, ਪਰ 90% ਉਹ ਵੀ ਬੰਦ ਹੋ ਚੁੱਕੀਆਂ ਨੇ।
ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਚੋਰੀਆਂ ਹੋ ਰਹੀਆਂ ਨੇ, ਉਹਦੇ ਬਾਰੇ ਕੀ ਕਹੋਗੇ? ਲੁੱਟਾਂ ਖੋਹਾਂ ਹੋ ਰਹੀਆਂ ਨੇ।
ਇਹ ਤਾਂ ਪੁਲਿਸ ਨੂੰ ਦੇਖਣਾ ਚਾਹੀਦਾ। ਕਿੰਨੀ ਵਾਰ ਅਸੀਂ ਬੇਨਤੀ ਕਰੀ, ਸ਼ਹਿਰ ਦੇ ਵਿੱਚ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਕੋਈ ਇਹਨਾਂ ਦੀ ਗਸ਼ਤੀ ਨਹੀਂ ਹੈ, ਕੋਈ ਉਰੇ ਉਹ ਗੇੜੇ ਨਹੀਂ ਲਗਾ ਰਹੇ, ਕੋਈ ਰਾਤ ਨੂੰ ਨਹੀਂ ਉਹਨਾਂ ਦਾ ਹੈਗਾ ਵੀ ਇੱਕ ਵਾਰ ਵੀ ਉਰੇ ਆ ਕੇ ਉਹ ਦੇਖਣ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਸ਼ਹਿਰ ਦੇ ਵਿੱਚ। ਪਿਛਲੇ ਦਿਨੀ ਗੈਨੀ ਟਿੱਕੀ ਵਾਲੇ ਸਾਡੇ ਉਰੇ ਫੇਮਸ ਸਾਡੇ ਗੈਨੀ ਟਿੱਕੀ ਵਾਲੇ ਆ, ਉਹਨਾਂ ਦੇ ਕੋਲੋਂ ਕੁੜੀਆਂ ਜਾ ਰਹੀਆਂ ਸੀ, ਪਰਸ ਖੋਹ ਕੇ ਭੱਜ ਗਏ। ਕਦੇ ਕੰਨ ਦੇ ਵਿੱਚੋਂ ਬਾਲੀਆਂ ਕੱਢ ਕੇ ਲੈ ਜਾਂਦੇ ਨੇ ਬੀਬੀਆਂ ਦੀਆਂ। ਕੀ ਅਸੀਂ ਆਪਦੇ ਘਰਾਂ ਦੇ ਵਿੱਚ, ਅਗਰ ਆਪਦੇ ਮੁਹੱਲੇ 'ਚ ਅਸੀਂ ਦਾਲ ਸਬਜ਼ੀ ਲੈਣ ਜਾਂਦੇ ਹਾਂ, ਕੀ ਅਸੀਂ ਉੱਥੇ ਵੀ ਨਾ ਜਾਈਏ? ਇਹ ਪੁਲਿਸ ਨੂੰ ਚਾਹੀਦਾ ਕਿ ਲੋਕਾਂ ਨੂੰ ਸੇਫ ਅਸ਼ੋਰ ਕਰਨ, ਕਿ ਲੋਕ ਆਪਦੇ ਘਰਾਂ ਤੇ ਬਾਹਰ ਜਦ ਵੀ ਜਾਣ ਉਹ ਸੇਫ ਮਹਿਸੂਸ ਕਰਨ। ਇਹ ਪੁਲਿਸ ਦੀ ਡਿਊਟੀ ਬਣਦੀ ਹੈ। ਔਰ ਐਸਐਚਓ ਸਾਹਿਬ, ਡੀਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਤੇ ਗੌਰ ਫਰਮਾਉਣ ਕਿ ਸੀਐਮ ਦੇ ਹਲਕੇ ਵਿੱਚ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਨਾਲੇ ਤਾਂ ਸਾਡੀ ਪਹਿਲੀ ਗੱਲ ਤਾਂ ਬਾਈ ਜੀ ਸਾਡੀ ਕਮਾਈ ਨਹੀਂ ਰਹੀ। ਦੂਜੀ ਗੱਲ, ਜਿਹੜੇ ਹੈਂਡ ਟੂ ਮਾਊਥ ਵਾਲੇ, ਡੇਲੀ ਵਾਲੇ ਨੇ ਵਿਚਾਰੇ ਕਮਾ ਕੇ ਆਉਂਦੇ ਹੱਥ ਨੂੰ, ਇਹਨਾਂ ਨੂੰ ਕਈ ਵਾਰ ਰਾਹ ਦੇ ਵਿੱਚ ਬੰਦੇ ਖੜੇ ਹੁੰਦੇ ਕੁੱਟ ਦਿੰਦੇ ਆ। ਇਹ ਮੈਂ ਤੁਹਾਨੂੰ ਕਿੱਸਾ ਦੱਸ ਰਿਹਾ, ਈਸੜੇ ਪਿੰਡ ਦਾ ਸਾਬਕਾ ਸਰਪੰਚ ਹੈ, ਉਹ ਵਿਚਾਰਾ ਦਿਹਾੜੀ ਉਹਦਾ ਮੁੰਡਾ ਕਰਕੇ ਜਾਂਦਾ ਸੀ ਪਿੰਡ ਨੂੰ, ਲਹਾਰ ਮਾਜਰੇ ਵਾਲੇ ਮੋੜ ਤੇ ਫੜ ਕੇ ਕੁੱਟਿਆ। ਕਿਹਨੇ ਕੁੱਟਿਆ ਕੋਈ ਪਤਾ ਨਹੀਂ। ਪੁਲਿਸ ਕੋਲੇ ਜਾਂਦੇ ਆ, ਕੋਈ ਉਹ ਰਿਪੋਰਟ ਨਹੀਂ ਦਾਖਲ ਕਰਦੇ। ਇਹ ਸਾਰੀਆਂ ਚੀਜ਼ਾਂ ਮੁੱਦੇ ਮਾਨ ਸਾਹਿਬ ਨੂੰ ਦੇਖਣੇ ਚਾਹੀਦੇ ਨੇ ਟੇਬਲ ਤੇ ਬੁਲਾ ਕੇ। ਜਦ ਹੈਲੀਕਾਪਟਰ ਚੋਂ ਲੰਘਦੇ ਆ ਤਾਂ ਧੂਰੀ ਦੇ ਵਿੱਚ ਗੱਡੀਆਂ ਚ ਆ ਕੇ ਦੇਖਣ ਵੀ ਉਰੇ ਕੀ ਮਾੜੇ ਹਾਲਾਤ ਨੇ। ਇਹ ਉਹਨਾਂ ਦਾ ਨੈਤਿਕ ਫਰਜ਼ ਹੈ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਅਜੈਬ ਸਿੰਘ ਫੌਜੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਇੱਥੇ ਇਹ ਸਮੱਸਿਆ ਆ ਰਹੀ ਹੈ?
ਸਮੱਸਿਆ ਇੱਥੇ ਬਹੁਤ ਜ਼ਿਆਦਾ ਜੀ। ਦੋਧੀ ਉਰੇ ਨਹੀਂ ਆਉਂਦਾ, ਸਬਜ਼ੀ ਵਾਲਾ ਉਰੇ ਨਹੀਂ ਆਉਂਦਾ, ਕੋਈ ਛੋਟੀ ਮੋਟੀ ਚੀਜ਼ ਵਾਲਾ ਉਰੇ ਨਹੀਂ ਆਉਂਦਾ। ਜਿਹੜਾ ਪੁਲਿਸ ਦੀ ਗੱਲ ਕੀਤੀ ਸੀ, ਪੁਲਿਸ ਵਾਲੇ ਆਉਣਗੇ, ਲੰਘਣਗੇ ਕਿੱਥੋਂ ਦੀ? ਕੋਈ ਨਹੀਂ ਆਉਂਦਾ ਇੱਥੋਂ ਦੀ। ਪਾਣੀ ਪਾਣੀ ਖੜਾ ਹੈ। ਸਾਡਾ ਮਕਾਨ ਇੱਟਾਂ ਸਟਾਈਆਂ ਪਈਆਂ, ਸਾਲ ਹੋ ਗਿਆ। ਆਹ ਮਕਾਨ ਵਿਚਾਲੇ ਖੜ ਗਿਆ, ਪਾਣੀ ਪਾਣੀ, ਦੋਨੇ ਪਾਸੇ ਪਾਣੀ ਖੜਾ ਇਹਦੇ। ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਇਹਦਾ ਕੋਈ ਮਸਲਾ ਹੱਲ ਹੋ ਜੇ, ਤਾਂ ਅਸੀਂ ਇੱਥੇ ਭਰਤ ਪਾ ਕੇ ਕੰਧ ਦੇ ਨਾਲ ਲਾ ਕੇ ਜੇ ਪਾਣੀ ਸੁੱਕ ਜੇ।
ਕਿਹੜਾ ਮਕਾਨ ਸੀ ਤੁਹਾਡਾ ਜਿਹੜਾ ਬਣਾ ਰਹੇ ਸੀ?
ਆਹ ਆਹੀ ਆਹ ਨਿਊ ਭਰੀ ਵੀ ਆਹੀ। ਮੰਗ ਕਰਦੇ ਹਾਂ ਜੀ ਵੀ ਇਹ ਮਹੱਲੇ ਦਾ ਹੱਲ ਹੋ ਜੇ, ਪਾਣੀ ਦਾ, ਸੀਵਰੇਜ ਦਾ ਨਿਕਾਸ ਹੋ ਜੇ। ਪਹਿਲਾਂ ਧੂਰਾ ਰੋਡ ਤੇ ਮਿੰਨਤੀ ਕੀਤੀ ਸੀ ਇਹਨਾਂ ਨੇ, ਧੂਰਾ ਰੋਡ ਤੋਂ ਬਿਲਕੁਲ ਸਿੱਧਾ ਪਾਣੀ ਜਾਂਦਾ, ਉੱਥੋਂ ਘੁਮਾ ਕੇ ਐ ਲਿਆਂਦਾ, ਉੱਥੇ ਫਸਾ ਤਾ ਕੰਮ।
ਕੀ ਨਾਮ ਆ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, ਵਾਰਡ ਨੰਬਰ 1, ਬਸੰਤ ਕਲੋਨੀ ਧੂਰੀ, ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ, ਜੋ ਕਿ ਸੀਐਮ ਸਿਟੀ ਜਾਣਿਆ ਜਾਂਦਾ। ਸੀਐਮ ਸਿਟੀ ਹੋਣ ਦੇ ਬਾਵਜੂਦ ਸਾਡੇ ਹਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ-ਮੋਟੇ ਅਫਸਰ ਦਾ ਹੀ ਫੈਮਿਲੀ ਮੈਂਬਰ ਨਾ, ਕੋਈ ਰਾਜਨੀਤਿਕ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਤੁਹਾਡਾ ਖਾਣਾ ਪਾਣੀ ਖਾਣਾ, ਮੈਂ ਕਹਿੰਦਾ ਜੇ ਉਹਦਾ ਵਰਤ ਨਾ ਰੱਖਿਆ ਗਿਆ ਨਾ ਤਾਂ ਕਿਹੋ। ਇੱਥੇ ਬੈਠ ਕੇ ਰੋਟੀ ਖਾਣਾ ਤਾਂ ਦੂਰ ਦੀ ਗੱਲ ਆ, ਪਕਾਉਣੀ ਵੀ ਔਖੀ ਹੋਈ ਪਈ ਆ। ਇੱਥੇ ਤੁਸੀਂ ਦੇਖੋ, ਫੋਟੋਆਂ ਲਓ, ਕਿੰਨਾ ਬੁਰਾ ਹਾਲ ਆ ਪਾਣੀ ਦਾ। ਬੱਚੇ ਲੰਘਦੇ ਨੇ ਪਾਣੀ ਦੇ ਵਿੱਚ, ਸਵੇਰੇ ਸਵੇਰੇ ਲੰਘਦੇ ਨੇ, ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ, ਉਸ ਤੋਂ ਬਾਅਦ ਗਵਾਂਢੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫੇਰ ਦੁਬਾਰਾ ਸਕੂਲ ਜਾਂਦੇ ਨੇ। ਇੰਨਾ ਬੁਰਾ ਹਾਲ ਆ ਤੇ ਬਿਮਾਰੀਆਂ ਕੰਨੀਓ ਇੰਨਾ ਬੁਰਾ ਹਾਲ ਆ, ਸਮੈਲ ਮਾਰਦੀ ਆ ਸਾਰਾ ਦਿਨ। ਮੈਨੂੰ ਖੁਦ ਨੂੰ 3 ਸਾਲ ਹੋ ਗਏ ਬਿਮਾਰ ਪਏ ਨੂੰ। 25-30 ਹਜ਼ਾਰ ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ, ਅੱਜ ਮੈਂ 6000 ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ। ਜੇ ਕਹੋ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ। 4-4 ਹਜ਼ਾਰ ਰੁਪਏ ਦੀ 2-2 ਮਹੀਨਿਆਂ ਬਾਅਦ, 3-3 ਮਹੀਨਿਆਂ ਬਾਅਦ ਐਂਡੋਸਕੋਪੀ ਹੁੰਦੀ ਆ। ਡਾਕਟਰ ਕਹਿੰਦਾ ਇਨਫੈਕਸ਼ਨ ਵਾਲਾ ਕੀੜਾ ਆਇਆ ਕਿੱਥੋਂ? ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ? ਕੋਈ ਉੱਪਰੋਂ ਹਵਾ 'ਚੋਂ ਤਾਂ ਉੱਡ ਕੇ ਨਹੀਂ ਆਇਆ, ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਤਾਂ ਆ ਨਹੀਂ ਗਿਆ। ਇਹ 15 ਸਾਲ ਹੋ ਗਏ ਜਿਹੜਾ ਅਸੀਂ ਜੂਝ ਰਹੇ ਹਾਂ ਇਹ ਗੰਦੇ ਪਾਣੀ ਨਾਲ। ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ। ਕੋਈ ਚੈਕਿੰਗ ਕਰਨ ਵਾਲਾ ਆ ਜਾਂਦਾ ਹਸਪਤਾਲ 'ਚੋਂ, ਕੂਲਰ ਦਾ ਪਾਣੀ ਸਾਫ਼ ਕਰੋ ਜੀ ਹਫ਼ਤੇ ਬਾਅਦ, ਢੋਲ 'ਚ ਪਾਣੀ ਨਾ ਰੱਖੋ ਜੀ, ਹਫ਼ਤੇ ਬਾਅਦ ਸਾਫ਼ ਕਰੋ। ਕੀ ਇਹ ਪਾਣੀ ਨਹੀਂ ਦਿਖ ਰਿਹਾ ਉਹਨਾਂ ਨੂੰ? ਸਰਕਾਰਾਂ ਨੂੰ ਇਹ ਪਾਣੀ ਨਹੀਂ ਦਿਖ ਰਿਹਾ? ਮੈਂ ਕੋਈ ਮੌਕੇ ਦੀ ਸਰਕਾਰ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਵੀ ਆਈਆਂ ਨੇ ਸਾਰੀਆਂ ਨੂੰ ਕਹਿ ਰਿਹਾ। ਸਾਡਾ ਜਿੱਦਾਂ ਦੇ ਅਸੀਂ ਰਹਿਣ ਲੱਗੇ ਉਰੇ ਘੱਟੋ ਘੱਟ 30-35 ਸਾਲ ਹੋ ਗਏ, ਇੱਥੇ ਨਾ ਤਾਂ ਕੋਈ ਸੀਵਰੇਜ ਦਾ ਹੱਲ ਹੋਇਆ, ਨਾ ਕੋਈ ਪੀਣ ਵਾਲੇ ਪਾਣੀ ਦਾ ਹੱਲ ਹੋਇਆ। ਬਾਕੀ ਤਾਂ ਬਹੁਤ ਗੱਲਾਂ ਨੇ ਕਰਨ ਵਾਲੀਆਂ, ਪਰ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ, ਜੇ ਹੱਲ ਨਾ ਹੋਇਆ ਤਾਂ ਸਾਡੇ ਮਹੱਲੇ ਦੇ ਵਿੱਚ 350 ਘਰ ਤੋਂ ਮੈਨੂੰ ਲੱਗਦਾ 150 ਘਰ ਵੀ ਨਹੀਂ ਰਹਿਣਾ, ਕਿਉਂਕਿ ਬੰਦੇ ਬਿਮਾਰ ਪੈ ਰਹੇ ਨੇ। ਕਿੰਨਾ ਟਾਈਮ ਕੱਟਣੇ? 3 ਸਾਲ ਮੈਨੂੰ ਹੋ ਗਏ, ਮੈਨੂੰ ਲੱਗਦਾ ਸਾਲ ਕੁ ਹੋਰ ਕੱਟੂ ਮੈਂ। ਮਰਨਾ ਊਂ ਵੀ ਆ, ਮਰਨਾ ਊਂ ਵੀ ਆ, ਪਰ ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਰੇਲਾਂ ਵੀ ਰੋਕਾਂਗੇ, ਰੋਡ ਤੇ ਵੀ ਬੈਠਾਂਗੇ, ਚਾਹੇ ਸਾਡੇ ਤੇ ਪਰਚੇ ਹੋ ਜਾਣ, ਚਾਹੇ ਕੁਝ ਹੋ ਜਾਣ। ਜੇ ਸਾਡਾ ਹੱਲ ਨਾ ਹੋਇਆ, ਬੱਚਿਆਂ ਪਿੱਛੇ ਸਾਨੂੰ ਚਾਹੇ ਜਾਨ ਦੇਣੀ ਪੈ ਜੇ, ਕੁਝ ਵੀ ਕਰਾਂਗੇ ਅਸੀਂ।